ਸਰਹਿੰਦ ਸ਼ਹਿਰ ਦੇ ਵਿੱਚ ਦੁਸਹਿਰੇ ਦੇ ਤਿਉਹਾਰ ਮੌਕੇ ਤੇ ਇੱਕ ਕੁਸ਼ਤੀ ਦੰਗਲ ਕਰਵਾਇਆ ਗਿਆ, ਜਿਸ ਦੀ ਸ਼ੁਰੂਆਤ ਜ਼ਿਲ੍ਹਾ ਯੋਜਨਾ ਬੋਰਡ ਦੀ ਚੇਅਰਮੈਨ, ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਅਜੇ ਲਿਬੜਾ ਵੱਲੋਂ ਝੰਡੀ ਦੀ ਕੁਸ਼ਤੀ ਦੇ ਨਾਲ ਕਰਵਾਈ ਗਈ। ਅਜੇ ਲਿਬੜਾ ਇਸ ਉਪਰਾਲੇ ਦੀ ਸ਼ਲਾਘਾ ਕਰਦਿਆਂ ਉਹਨਾਂ ਨੇ ਕਿਹਾ ਕਿ ਤਿਉਹਾਰਾਂ ਦੇ ਮੌਕੇ ਤੇ ਨੌਜਵਾਨਾਂ ਨੂੰ ਖੇਡਾਂ ਵੱਲ ਪ੍ਰੇਰਿਤ ਕਰਨਾ ਇੱਕ ਬਹੁਤ ਚੰਗਾ ਕਦਮ ਹੈ ਅਤੇ ਉਹਨਾਂ ਨੇ ਕਲੱਬ ਦੇ ਅਹੁਦੇਦਾਰਾਂ ਨੂੰ ਹਰ ਤਰ੍ਹਾਂ ਦਾ ਸਹਿਯੋਗ ਦੇਣ ਦਾ ਭਰੋਸਾ ਦਿੱਤਾ ਹੈ। ਪ੍ਰਬੰਧਕਾਂ ਦੇ ਵਿੱਚੋਂ ਐਡਵੋਕੇਟ ਗੁਰਪ੍ਰੀਤ ਸਿੰਘ ਕੈੜੇ ਅਤੇ ਰਣਦੀਪ ਸਿੰਘ ਸੋਢੀ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਕੁਸ਼ਤੀ ਦੰਗਲ ਦੁਸਹਿਰਾ ਕਮੇਟੀ ਸਰਹਿੰਦ ਸ਼ਹਿਰ ਵਿਖੇ ਸਰਹਿੰਦ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਪਿਛਲੇ ਸਾਲ ਵਾਂਗ ਇਸ ਸਾਲ ਵੀ ਕਰਵਾਇਆ ਗਿਆ।
ਹਾਂ, ਇਸ ਸਾਲ ਵੀ ਦੁਸਹਿਰਾ ਕਮੇਟੀ ਨੇ ਸਰਹਿੰਦ ਸ਼ਹਿਰ ਦੀ, ਜਿਹਦੇ 'ਚ ਸੋਢੀ ਸਾਹਿਬ ਨੇ, ਖੇੜਾ ਸਾਹਿਬ ਨੇ, ਸਾਰੀ ਜਿੰਨੀ ਇਹਨਾਂ ਦੀ ਟੀਮ ਹੈ, ਉਹ ਹਰ ਸਾਲ ਦੀ ਤਰ੍ਹਾਂ ਐਤਕੀ ਵੀ ਕੁਸ਼ਤੀਆਂ ਦੇ ਉਰੇ ਦੰਗਲ ਲਵਾਏ ਹੈ, ਛਿੰਝ ਲਵਾਈ ਹੈ, ਜਿਹਦੇ ਵਿੱਚ ਆਪਾਂ ਦੇਖ ਰਹੇ ਕਿ ਬੜੀ ਵੱਧ ਚੜ੍ਹ ਕੇ ਜਿੱਥੇ ਭਲਵਾਨ ਆਏ ਹੋਏ ਹੈ, ਉੱਥੇ ਜਿਹੜੇ ਦਰਸ਼ਕ ਹੈ ਉਹ ਵੀ ਰਾਵਣ ਦਾ ਪੁਤਲਾ ਸਾੜਨ ਤੋਂ ਪਹਿਲਾਂ ਜਿਹੜੀ ਪੰਜਾਬ ਦੀ ਸ਼ਾਨ ਹੈ, ਜੋ ਭਲਵਾਨ ਨੇ, ਇਹਨਾਂ ਨੂੰ ਵੇਖਣ ਆਏ ਹੈ ਤੇ ਬੜੇ ਸੋਹਣੇ ਕੁਸ਼ਤੀ ਦੇ ਮੁਕਾਬਲੇ ਉਰੇ ਹੋਏ ਹੈ। ਤੇ ਜਿੱਥੇ ਪੰਜਾਬ ਸਰਕਾਰ, ਮਾਨ ਸਾਹਿਬ ਦੀ ਸਰਕਾਰ ਬਹੁਤ ਉਪਰਾਲਾ ਕਰ ਰਹੀ ਹੈ ਕਿ ਹਰ ਇੱਕ ਥਾਂ ਤੇ ਖੇਡਾਂ ਨੂੰ ਬੜ੍ਹਾਵਾ ਦਿੱਤਾ ਜਾਵੇ, ਹਰ ਤਰ੍ਹਾਂ ਦੀ ਸਹੂਲਤ ਦੇਣ ਦੀ ਕੋਸ਼ਿਸ਼ ਕਰ ਰਹੀ ਹੈ ਤਾਂ ਕਿ ਜਿਹੜਾ ਇੱਕ ਆਪਣੇ ਨਸ਼ਿਆਂ ਦੀ ਜਿਹੜੀ ਸਭ ਤੋਂ ਵੱਡੀ ਇੱਕ ਮਾੜਾ ਜਿਹੜਾ ਚੀਜ਼ ਆਪਣੇ ਪੰਜਾਬ 'ਚ ਹੋ ਰਹੀ ਹੈ, ਉਹਨੂੰ ਰੋਕਣ ਦਾ ਜਿੱਥੇ ਕਿ
ਉੱਥੇ ਅੱਜ ਕੁਸ਼ਤੀ ਦੰਗਲ ਵੀ ਕਰਾਇਆ ਜਾ ਰਿਹਾ ਤੇ ਇੱਥੇ ਅਸੀਂ ਛੋਟੇ ਬੱਚਿਆਂ ਦੇ ਖੇਡਾਂ ਦੇ ਵੱਲ ਨੂੰ ਉਤਸ਼ਾਹ ਵਧੇ ਤਾਂ ਸਾਡੇ ਇੱਥੇ ਆਮ ਆਦਮੀ ਪਾਰਟੀ ਤੋਂ ਜ਼ਿਲ੍ਹਾ ਪ੍ਰਧਾਨ ਜਿਹੜੇ ਅਜੇ ਲਿਬੜਾ ਜੀ ਨੇ ਅੱਜ ਮੁੱਖ ਮਹਿਮਾਨ ਦੇ ਤੌਰ ਤੇ ਇੱਥੇ ਪਹੁੰਚੇ ਨੇ। ਉਹਨਾਂ ਨੇ ਵੀ ਬੜੀ ਹੱਲਾਸ਼ੇਰੀ ਦਿੱਤੀ ਹੈ ਤੇ ਸਾਨੂੰ ਅੱਗੇ ਵਾਸਤੇ ਤਕੜੇ ਹੋ ਕੇ ਟੂਰਨਾਮੈਂਟ ਕਰਵਾਉਣ ਵਾਸਤੇ ਅੱਗੇ ਹੋਰ ਪ੍ਰੇਰਣਾ।
ਜੋ ਕਿ ਦੂਰੋਂ ਪਿੰਡਾਂ ਸ਼ਹਿਰਾਂ ਤੋਂ ਆਏ ਨੇ। ਅਸੀਂ।